ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਹੜੇ ਸਾਡੇ ਮਾੜੇ ਕਰਮ ਹੈ, ਅਸੀਂ ਉਹਨਾਂ ਨੂੰ ਇੱਕ ਵਾਰ ਦੇ ਵਿੱਚ ਹੀ ਕਿਵੇਂ ਕੱਟ ਸਕਦੇ ਹਾਂ। ਗੁਰੂ ਸਾਹਿਬ ਜੀ ਨੇ ਆਪ ਆਪਾਂ ਨੂੰ ਉਹ ਰਸਤਾ ਦੱਸਿਆ ਹੈ। ਗੁਰੂ ਸਾਹਿਬ ਜੀ ਨੇ ਵਚਨ ਕੀਤੇ ਹਨ ਕਿ ਜਿਹੜਾ ਵੀ ਗੁਰਸਿੱਖ ਇਸ ਤਰੀਕੇ ਨਾਲ ਮਾਫੀ ਮੰਗੇਗਾ, ਉਸਦੇ ਮਾੜੇ ਕਰਮ ਪਰਮਾਤਮਾ ਵੱਲੋਂ ਇੱਕ ਵਾਰ ਦੇ ਵਿੱਚ ਹੀ ਕੱਟ ਦਿੱਤੇ ਜਾਣਗੇ। ਸੋ ਉਹ ਤਰੀਕਾ ਕਿਹੜਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਦੇ ਨਾਲ ਇੱਕ ਸੱਚੀ ਘਟਨਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ। ਮੈਂ ਜਦੋਂ ਵੀ gurbani ਦੇ ਸੰਬੰਧਿਤ ਵੀਡੀਓ ਬਣਾਈ ਆ, ਹਮੇਸ਼ਾ ਕਮੈਂਟ ਆਏ ਨੇ ਵੀ ਦੀਦੀ ਅਸੀਂ ਇੰਨੇ ਸਾਲਾਂ ਤੋਂ ਜਾਂ ਇੰਨੇ ਟਾਈਮ ਤੋਂ ਅਸੀਂ ਪਾਠ ਕਰ ਰਹੇ ਹਾਂ, ਪਰ ਜਿਹੜੀ ਸਾਡੀ ਅਰਦਾਸ ਆ ਹਾਲੇ ਤੱਕ ਪੂਰੀ ਨਹੀਂ ਹੋਈ। ਮੈਂ ਕਾਫੀ ਵਾਰ ਕਮੈਂਟਾਂ ਦੇ ਰਿਪਲਾਈ ਵੀ ਕੀਤੇ ਆ, ਕਾਫੀ ਵਾਰ ਮੈਂ ਵੀਡੀਓ 'ਚ ਵੀ ਸ਼ੇਅਰ ਕੀਤਾ ਵੀ ਇਸ ਦੇ ਪਿੱਛੇ ਕਾਰਨ ਇਹ ਹੁੰਦਾ ਵੀ ਜਿਹੜੇ ਸਾਡੇ ਮਾੜੇ ਕਰਮ ਆ ਪਹਿਲਾਂ ਉਹ ਕੱਟੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਪਰਮਾਤਮਾ ਸਾਡੇ ਤੇ ਕਿਰਪਾ ਕਰਨੀ ਸ਼ੁਰੂ ਕਰਦੇ ਨੇ। ਠੀਕ ਹੈ ਜੀ, ਅੱਜ ਤਾਂ ਹੀ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤਾਂ ਕਿ ਆਪਾਂ ਉਹ ਰਸਤਾ ਸ਼ੇਅਰ ਕਰ ਸਕੀਏ ਵੀ ਜਿਸ ਦੇ ਰਸਤੇ ਤੇ ਚੱਲ ਕੇ ਆਪਾਂ ਆਪਣੇ ਮਾੜੇ ਕਰਮਾਂ ਨੂੰ ਇੱਕ ਵਾਰ 'ਚ ਹੀ ਕੱਟ ਸਕਦੇ ਹਾਂ। ਸੋ ਚਲੋ ਜੀ, ਹੁਣ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸੱਚੀ ਘਟਨਾ ਹੀ ਸ਼ੇਅਰ ਕਰਦੇ ਹਾਂ, ਕਿਉਂਕਿ ਉਸ ਘਟਨਾ ਦੇ ਵਿੱਚ ਹੀ ਤੁਹਾਨੂੰ ਸਾਰਾ ਕੁਝ ਪਤਾ ਚੱਲ ਜੂਗਾ ਵੀ ਕਿਵੇਂ ਕੀ ਕਰਨਾ ਹੈ। ਠੀਕ ਹੈ ਜੀ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਇੱਕ ਵਾਰ ਦੀ ਗੱਲ ਹੈ, ਇੱਕ ਮਹਾਂਪੁਰਸ਼ ਨਾ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਉੱਥੇ ਉਹਨਾਂ ਦਾ ਮਤਲਬ ਕਿ ਜਿਵੇਂ ਆਪਾਂ ਕੀਰਤਨ ਕਰਵਾਉਂਦੇ ਹਾਂ ਬਾਬਾ ਜੀ ਤੋਂ, ਹਾਜ਼ਰੀ ਲਵਾ ਰਹੇ ਸੀਗੇ। ਉੱਥੋਂ ਦੀਆਂ ਜਿਹੜੀਆਂ ਬੀਬੀਆਂ ਸੀਗੀਆਂ ਉਹਨਾਂ ਨੇ ਕਿਹਾ ਵੀ ਬਾਬਾ ਜੀ ਸਾਡੇ ਨਾ ਬੰਦੇ, ਕੁਛ ਕੁ ਬੀਬੀਆਂ ਨੇ ਮਤਲਬ ਕਿਹਾ, ਬਾਬਾ ਜੀ ਸਾਡੇ ਘਰ ਦੇ ਬੰਦੇ ਨਾ ਸ਼ਰਾਬ ਬਹੁਤ ਪੀਂਦੇ ਨੇ, ਤੁਸੀਂ ਕਿਰਪਾ ਕਰੋ ਇਹਨਾਂ ਨੂੰ ਸਮਝਾਓ ਕਿਸੇ ਤਰੀਕੇ ਨਾਲ ਵੀ ਤਾਂ ਕਿ ਇਹ ਸ਼ਰਾਬ ਛੱਡ ਕੇ ਗੁਰੂ ਸਾਹਿਬ ਦੇ ਚਰਨੀ ਲੱਗ ਜਾਣ, ਤਾਂ ਕਿ ਸਾਡੀ ਜਿਹੜੀ ਜ਼ਿੰਦਗੀ ਆ ਉਹ ਵੀ ਥੋੜ੍ਹੀ ਸੁਖਾਲੀ ਹੋ ਜਾਵੇ।
ਤਾਂ ਬਾਬਾ ਜੀ ਨੇ ਸਾਰੀ ਸਮਾਪਤੀ ਤੋਂ ਬਾਅਦ ਅਨਾਉਂਸਮੈਂਟ ਕੀਤੀ। ਬਾਬਾ ਜੀ ਕਹਿੰਦੇ, ਸਭ ਤੋਂ ਪਹਿਲਾਂ ਤਾਂ ਉਹ ਹੱਥ ਖੜੇ ਕਰੋ ਜੋ ਸ਼ਰਾਬ ਪੀਂਦੇ ਨੇ। ਬਾਬਾ ਜੀ ਨੇ ਫਿਰ ਕੁਝ ਆਪਣੇ ਵਿਚਾਰ ਸਾਂਝੇ ਕੀਤੇ ਵੀ ਸਾਨੂੰ ਸ਼ਰਾਬ ਕਿਉਂ ਨਹੀਂ ਪੀਣੀ ਚਾਹੀਦੀ। ਤਾਂ ਬਾਬਾ ਜੀ ਨੇ ਨਾਲ ਹੀ ਕਿਹਾ ਕਿ ਚਲੋ ਹੁਣ ਇੱਦਾਂ ਕਰੋ, ਜੋ ਅੱਜ ਸੱਚੇ ਮਨ ਤੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸ਼ਰਾਬ ਛੱਡਣਾ ਚਾਹੁੰਦਾ ਹੈ ਤਾਂ ਉਹ ਲਾਈਨ ਬਣਾ ਲਓ, ਅੱਜ ਨੇਮ ਪਾਓ। ਤਾਂ ਸਾਰੇ ਜਿਹੜੇ ਬੰਦੇ ਸੀ ਸ਼ਰਾਬ, ਜਿਨ੍ਹਾਂ ਨੇ ਹੱਥ ਖੜੇ ਕੀਤੇ ਸੀ ਵੀ ਅਸੀਂ ਸ਼ਰਾਬ ਪੀਂਦੇ ਹਾਂ, ਤਾਂ ਉਹਨਾਂ ਨੇ ਲਾਈਨ ਲਗਾ ਲਈ। ਤਾਂ ਇੱਕ ਜਣਾ ਉੱਥੇ ਇੱਦਾਂ ਦਾ ਬੰਦਾ ਸੀ ਜਿਹਨੂੰ ਬਾਬਾ ਜੀ ਜਾਣਦੇ ਸੀ, ਉਹਨਾਂ ਦਾ ਘਰ ਗੁਰੂ ਘਰ ਦੇ ਸਾਹਮਣੇ ਸੀਗਾ ਤੇ ਉਹਨਾਂ ਦਾ ਦੁੱਧ ਦਾ ਕੰਮ ਸੀਗਾ। ਤਾਂ ਉਹ ਵੀ ਲਾਈਨ ਦੇ ਵਿੱਚ ਲੱਗ ਗਏ। ਬਾਬਾ ਜੀ ਦੇਖ ਵੀ ਰਹੇ ਆ ਉਹਨਾਂ ਵੱਲ, ਠੀਕ ਹੈ ਜੀ। ਚਲੋ ਸਾਰੇ ਨੇਮ ਕਰਦੇ ਗਏ ਕਰਦੇ ਗਏ। ਜਦੋਂ ਉਸ ਬੰਦੇ ਦੀ ਵਾਰੀ ਆਈ ਜਿਹੜਾ ਗੁਰੂ ਘਰ ਦੇ ਸਾਹਮਣੇ ਜਿਨ੍ਹਾਂ ਦਾ ਘਰ ਸੀ, ਤਾਂ ਬਾਬਾ ਜੀ ਨੇ ਪੁੱਛਿਆ, ਬਾਬਾ ਜੀ ਕਹਿੰਦੇ ਵੀ ਤੂੰ ਤਾਂ ਸ਼ਰਾਬ ਨਹੀਂ ਪੀਂਦਾ, ਵੀ ਫਿਰ ਤੂੰ ਕਿਸ ਚੀਜ਼ ਦਾ ਨੇਮ ਕਰਨ ਆਇਆ? ਤਾਂ ਉਹਨੇ ਕਿਹਾ, ਕਹਿੰਦੇ ਬਾਬਾ ਜੀ ਵੀ ਮੈਂ ਸ਼ਰਾਬ ਤਾਂ ਨਹੀਂ ਪੀਂਦਾ, ਪਰ ਮੈਂ ਵੀ ਅੱਜ ਇੱਕ ਨੇਮ ਕਰਨ ਆਇਆ। ਤਾਂ ਬਾਬਾ ਜੀ ਨੇ ਪੁੱਛਿਆ ਵੀ ਨੇਮ ਕੀ ਕਰਨਾ ਹੈ? ਤਾਂ ਉਹਨੇ ਜਿੰਨੀ ਸੰਗਤ ਬੈਠੀ ਸੀ ਉਹਨਾਂ ਨੇ ਕਿਹਾ, ਕਹਿੰਦੇ ਵੀ ਮੈਂ ਅੱਜ ਤੋਂ ਬਾਅਦ ਨੇਮ ਕਰਦਾ ਵੀ ਮੈਂ ਅੱਜ ਤੋਂ ਬਾਅਦ ਦੁੱਧ ਵਿੱਚ ਕਦੇ ਪਾਣੀ ਨਹੀਂ ਪਾਊਂਗਾ। ਪੂਰੀ ਜਿਹੜਾ ਦਰਬਾਰ ਸੀ ਜੀ ਉਹਦੇ ਵਿੱਚ ਆਪਾਂ ਕਹਿੰਦੇ ਨੀ ਜਿਵੇਂ ਗੱਲਾਂ ਕਰਨ ਲੱਗ ਜਾਂਦੇ ਆ ਲੋਕ, ਥੋੜ੍ਹਾ ਥੋੜ੍ਹਾ ਘੁਸਰ ਮੁਸਰ ਸ਼ੁਰੂ ਹੋ ਗਈ। ਸਭ ਹੈਰਾਨ ਤੇ ਬਾਬਾ ਜੀ ਵੀ ਹੈਰਾਨ। ਤਾਂ ਜਿਹੜੀਆਂ ਮਤਲਬ ਕਿ ਹੁਣ ਬੀਬੀਆਂ ਉਹਨਾਂ ਤੋਂ ਦੁੱਧ ਲੈਂਦੇ ਸੀ, ਆਬਵੀਅਸਲੀ ਉਹ ਤਾਂ ਸੋਚਦੇ ਹੀ ਆ ਵੀ ਅਸੀਂ ਇੰਨੇ ਟਾਈਮ ਤੋਂ ਪਾਣੀ ਵਾਲਾ ਦੁੱਧ ਲੈ ਰਹੇ ਸੀ, ਤਾਂ ਉਹ ਵੀ ਥੋੜ੍ਹਾ ਅਜੀਬ ਤਰੀਕੇ ਨਾਲ ਉਹਨਾਂ ਵੱਲ ਦੇਖਣਾ ਸ਼ੁਰੂ ਕਰ ਦਿੱਤਾ। ਬਾਬਾ ਜੀ ਨੇ ਮੌਕਾ ਸੰਭਾਲਿਆ, ਬਾਬਾ ਜੀ ਨੇ ਮਾਈਕ ਫੜਿਆ ਤੇ ਬਾਬਾ ਜੀ ਕਹਿੰਦੇ ਵੀ ਇਹ ਨਾ ਸੋਚੋ ਇਹਨਾਂ ਨੇ ਇਹ ਗੱਲ ਕਹਿਤੀ ਆ ਕੇ ਵੀ ਮੈਂ ਦੁੱਧ 'ਚ ਪਾਣੀ ਪਾਉਂਦਾ ਰਿਹਾ ਤੇ ਮੈਂ ਹੁਣ ਨਹੀਂ ਪਾਊਂਗਾ। ਬਾਬਾ ਜੀ ਕਹਿੰਦੇ ਇਹ ਵੀ ਗੁਰੂ ਸਾਹਿਬ ਦੀ ਕਲਾ ਵਰਤੀ ਹੈ। ਤਾਂ ਫਿਰ ਉੱਥੇ ਬਾਬਾ ਜੀ ਨੇ ਗੁਰੂ ਸਾਹਿਬ ਵੱਲੋਂ ਸਾਨੂੰ ਉਹ ਦੱਸਿਆ ਹੋਇਆ ਰਸਤਾ ਸ਼ੇਅਰ ਕੀਤਾ ਸਾਰਿਆਂ ਨਾਲ। ਬਾਬਾ ਜੀ ਕਹਿੰਦੇ ਇਹ ਮਹਾਰਾਜ ਜੀ ਨੇ ਸਾਨੂੰ ਖੁਦ ਦੱਸਿਆ ਹੈ ਵੀ ਜਿਹੜੀ ਗਲਤੀ ਅਸੀਂ ਦੁਨਿਆਵੀ ਤੌਰ ਤੇ ਕਰਦੇ ਹਾਂ ਜਾਂ ਜਿਹੜਾ ਪਾਪ ਅਸੀਂ ਦੁਨਿਆਵੀ ਤੌਰ ਤੇ ਕਰਦੇ ਹਾਂ, ਜਿਹੜੇ ਕਰਮ ਕਮਾਉਂਦੇ ਹਾਂ ਅਸੀਂ ਚੰਗੇ ਮਾੜੇ, ਤਾਂ ਉਹਦੀ ਮਾਫੀ ਜਿਹੜੀ ਆ ਆਪਾਂ ਅਗਰ ਦਰਬਾਰ ਸਾਹਿਬ ਦੇ ਵਿੱਚ ਆ ਕੇ ਸੰਗਤ ਦੇ ਮੂਹਰੇ ਮੰਗਦੇ ਆ ਨਾ, ਤਾਂ ਉਸ ਬੰਦੇ ਦੇ ਉਹ ਮਾੜੇ ਕਰਮ ਉਸੇ ਟਾਈਮ ਇੱਕ ਵਾਰ 'ਚ ਹੀ ਕੱਟੇ ਜਾਂਦੇ ਨੇ। ਕਿਉਂਕਿ ਇਹਦੇ ਪਿੱਛੇ ਕਾਰਨ ਇਹ ਹੁੰਦਾ ਹੈ, ਬਾਬਾ ਜੀ ਕਹਿੰਦੇ ਵੀ ਮਹਾਰਾਜ ਕੇ ਮਹਾਰਾਜ ਨੇ ਇਹ ਚੀਜ਼ ਫਰਮਾਈ ਹੈ ਕਿ ਉਹ ਬੰਦੇ ਨੂੰ ਅੰਦਰੋਂ ਸੱਚੇ ਮਨ ਤੋਂ ਆਪਣੀ ਗਲਤੀ ਦਾ ਅਹਿਸਾਸ ਹੈ, ਉਹਨੂੰ ਆਪਣੇ ਕੀਤੇ ਹੋਏ ਮਾੜੇ ਕਰਮਾਂ ਦਾ ਫਰਕ ਪੈਂਦਾ, ਉਸਨੂੰ ਪਤਾ ਵੀ ਮੈਂ ਗਲਤੀ ਕੀਤੀ ਹੈ ਤੇ ਉਹ ਸੱਚੇ ਦਿਲ ਤੋਂ, ਸੱਚੀ ਰੂਹ ਤੋਂ ਮਾਫੀ ਮੰਗਣਾ ਚਾਹੁੰਦਾ। ਤੇ ਸੰਗਤ ਦਾ ਦਰਜਾ ਮਹਾਰਾਜ ਜੀ ਨੇ ਆਪਾਂ ਸਾਰਿਆਂ ਨੂੰ ਪਤਾ ਵੀ ਬਹੁਤ ਵੱਡਾ ਦਿੱਤਾ ਹੈ। ਮਹਾਰਾਜ ਜੀ ਕਹਿੰਦੇ ਵੀ ਜਿਹੜਾ ਵੀ ਬੰਦਾ ਦੁਨਿਆਵੀ ਤੌਰ ਤੇ ਜਿਹੜੀ ਗਲਤੀ ਕਰਕੇ ਆ ਕੇ ਦਰਬਾਰ ਸਾਹਿਬ ਦੇ ਵਿੱਚ ਸੰਗਤ ਦੇ ਮੂਹਰੇ ਮਾਫੀ ਮੰਗੂਗਾ, ਉਸ ਦੇ ਜਿਹੜੇ ਮਾੜੇ ਕਰਮ ਆ ਉਸੇ ਟਾਈਮ ਹੀ ਖਤਮ ਹੋ ਜਾਣਗੇ। ਪਰ ਨਾਲ ਹੀ ਮਹਾਰਾਜ ਨੇ ਇਹ ਵੀ ਕਿਹਾ ਗਾ ਵੀ ਜਿਹੜਾ ਬੰਦਾ ਗੁਰੂ ਘਰ ਦੇ ਵਿੱਚ ਖੜਾ ਹੋ ਕੇ ਜਾਂ ਦਰਬਾਰ ਸਾਹਿਬ ਦੇ ਅੰਦਰ ਖੜਾ ਹੋ ਕੇ ਗਲਤੀ ਕਰੂਗਾ, ਉਸ ਦੀ ਮਾਫੀ ਕਿਤੇ ਨਹੀਂ ਮਿਲੂਗੀ। ਹੁਣ ਬਹੁਤ ਸਾਰੀਆਂ ਗਲਤੀਆਂ ਆਪਾਂ ਗੁਰੂ ਘਰ ਜਾ ਕੇ ਵੀ ਅਣਜਾਣੇ ਦੇ ਵਿੱਚ ਕਰ ਦਿੰਨੇ ਆ। ਕਿਹੜੀਆਂ? ਆਪਾਂ ਦੇਖੋ ਸੇਵਾ ਕਰਨ ਜਾਂਦੇ ਆ, ਮਾਫ ਕਰਿਓ ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਕੁਛ ਕੁ ਲੋਕਾਂ ਦੀ ਇਹ ਆਦਤ ਹੁੰਦੀ ਆ ਨਾ, ਜਦੋਂ ਆਪਾਂ ਲੰਗਰ ਪ੍ਰਸ਼ਾਦਾ ਬਣਾਉਣੇ ਆ ਜਾਂ ਭਾਂਡਿਆਂ ਦੀ ਸੇਵਾ ਕਰਦੇ ਆ, ਆਪਾਂ ਕਿਤੇ ਨਾ ਕਿਤੇ ਆਪਸ ਜਿਹੜੀ ਦੁਨਿਆਵੀ ਗੱਲਾਂ ਉਹ ਸ਼ੁਰੂ ਕਰ ਦਿੰਦੇ ਆ। ਤਾਂ ਉਹ ਦੁਨਿਆਵੀ ਗੱਲਾਂ ਦੇ ਵਿੱਚ ਆਪਾਂ ਇਹ ਤਾਂ ਹੈ ਨਹੀਂ ਵੀ ਜੇ ਆਪਾਂ ਦੋ ਘੰਟੇ ਗੱਲ ਸੇਵਾ ਕਰ ਰਹੇ ਹਾਂ, ਦੋ ਘੰਟੇ ਆਪਾਂ ਆਪਣੀਆਂ ਹੀ ਗੱਲਾਂ ਕਰਦੇ ਹਾਂ। ਉਹ ਦੋ ਘੰਟਿਆਂ ਦੇ ਵਿੱਚ ਕਈ ਵਾਰੀ ਆਪਾਂ ਕਿਸੇ ਹੋਰ ਦੀ ਗੱਲ ਵੀ ਸ਼ੁਰੂ ਕਰ ਲੈਂਦੇ ਹਾਂ। ਹਾਂਜੀ ਉਹ ਚੰਗਾ ਹੈ, ਹਾਂਜੀ ਉਹ ਮਾੜਾ ਹੈ, ਉਹ ਤਾਂ ਐਂ ਕਰਦਾ, ਉਹ ਤਾਂ ਜੀ ਐਂ ਕਰਦਾ, ਉਹ ਫਲਾਨਿਆਂ ਦੀ ਨੂੰਹ ਇੱਦਾਂ, ਉਹ ਫਲਾਨਿਆਂ ਦਾ ਮੁੰਡਾ ਇੱਦਾਂ। ਆਪਾਂ ਕਰਦੇ ਹਾਂ ਨਾ ਇਹ ਚੀਜ਼, ਤਾਂ ਉਹ ਆਪਾਂ ਨੂੰ ਨਹੀਂ ਪਤਾ ਹੁੰਦਾ ਆਪਾਂ ਸਭ ਤੋਂ ਵੱਡੇ ਮਾੜੇ ਕਰਮ ਕਮਾ ਰਹੇ ਹੁੰਦੇ ਹਾਂ ਉਸ ਟਾਈਮ। ਉਹ ਜਿਹੜੀ ਸੇਵਾ ਆਪਣੀ ਉਹ ਤਾਂ ਜ਼ੀਰੋ ਉਸੇ ਟਾਈਮ ਹੀ ਹੋ ਜਾਂਦੀ ਆ, ਬਲਕਿ ਉਹ ਜਿਹੜੇ ਉਹਨਾਂ ਦੇ ਬੰਦਿਆਂ ਦੇ ਕੀਤੇ ਹੋਏ ਪਾਪ ਹੈ ਨਾ, ਉਹ ਦੁੱਗਣੀ ਸਪੀਡ ਨਾਲ ਦੁੱਗਣਾ ਭਾਰ ਲੈ ਕੇ ਸਾਡੇ ਸਿਰ ਤੇ ਆ ਜਾਂਦੇ ਨੇ। ਕਿਉਂ ਦੁੱਗਣਾ ਭਾਰ ਕਿਉਂ ਲੈ ਕੇ ਆਉਂਦੇ ਨੇ? ਕਿਉਂਕਿ ਅਸੀਂ ਉਹ ਗਲਤੀ ਗੁਰੂ ਸਾਹਿਬ ਦੇ ਚਰਨਾਂ 'ਚ ਬੈਠ ਕੇ ਕਰਦੇ ਹਾਂ। ਸੋ ਜਿਹੜੀ ਗਲਤੀ ਆਪਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਕਰਦੇ ਹਾਂ ਨਾ, ਉਸਦੀ ਕਦੇ ਸਾਨੂੰ ਮਾਫੀ ਨਹੀਂ ਮਿਲਦੀ। ਸੋ ਇਹ ਚੀਜ਼ ਨਾ ਆਪਣੇ ਅੱਜ ਲੜ ਮੰਨ ਲਓ ਵੀ ਕਦੇ ਵੀ ਗੁਰੂ ਘਰ ਜਾ ਕੇ ਸੇਵਾ ਕਰਦੇ ਵਕਤ ਕਦੇ ਵੀ ਦੁਨਿਆਵੀ ਗੱਲਾਂ ਨਾ ਕਰੀਏ। ਜਦੋਂ ਸੇਵਾ ਕਰਨੀ ਹੈ ਉਦੋਂ ਗੁਰੂ ਸਾਹਿਬ ਦਾ ਸਿਮਰਨ ਕਰੀਏ, ਮੂਲ ਮੰਤਰ ਸਾਹਿਬ ਪਾਠ ਕਰਦੇ ਰਹੀਏ ਮੂੰਹ ਦੇ ਵਿੱਚ, ਨਹੀਂ ਤਾਂ ਵਾਹਿਗੁਰੂ ਦਾ ਸਿਮਰਨ ਕਰਦੇ ਰਹੋ। ਜੇ ਆਪਾਂ ਦੁਨਿਆਵੀ ਗੱਲ ਗੁਰੂ ਘਰ ਜਾ ਕੇ ਕਰਾਂਗੇ, ਸਾਡੀ ਸੇਵਾ ਵੀ ਜ਼ੀਰੋ ਹੋ ਜਾਣੀ ਹੈ, ਅਗਲੇ ਦੇ ਮਾੜੇ ਕਰਮ ਵੀ ਸਾਡੇ ਸਿਰ ਤੇ ਆ ਜਾਣੇ ਆ, ਤੇ ਸਾਡੀ ਕੀਤੀ ਹੋਈ ਜਿਹੜਾ ਆਪਾਂ ਮਹਾਰਾਜ ਦੇ ਚਰਨਾਂ 'ਚ ਸੇਵਾ ਹੈ ਉਹ ਵੀ ਵਿਅਰਥ ਹੋ ਜਾਣੀ ਆ, ਤੇ ਆਪਾਂ ਪਾਪ ਦੇ ਭਾਗੀਦਾਰ ਬਣ ਜਾਣਾ, ਤੇ ਉਹ ਪਾਪ ਦੀ ਮਾਫੀ ਵੀ ਨਹੀਂ ਮਿਲਦੀ ਆਪਾਂ ਨੂੰ। ਸੋ ਇਸ ਕਰਕੇ ਗੱਲਾਂ ਦਾ ਧਿਆਨ ਰੱਖਣਾ। ਤੇ ਬਾਕੀ ਆਪਾਂ ਗੱਲ ਕਰ ਰਹੇ ਸੀ ਵੀ ਜਦੋਂ ਫਿਰ ਉਹਨਾਂ ਨੇ ਮਾਫੀ ਮੰਗੀ ਤਾਂ ਬਾਬਾ ਜੀ ਨੇ ਸਾਰੀ ਇਹ ਗੱਲ ਸੰਗਤ ਦੇ ਨਾਲ ਸ਼ੇਅਰ ਕੀਤੀ। ਬਾਬਾ ਜੀ ਕਹਿੰਦੇ ਵੀ ਗੁਰੂ ਸਾਹਿਬ ਨੇ ਸਾਨੂੰ ਇਹ ਰਸਤਾ ਆਪ ਦੱਸਿਆ, ਇਹਦੇ ਲਈ ਬਹੁਤ ਵੱਡਾ ਬਾਬਾ ਜੀ ਕਹਿੰਦੇ ਜਿਗਰਾ ਚਾਹੀਦਾ, ਸੱਚਾ ਮਨ ਚਾਹੀਦਾ, ਸੱਚਾ ਸੁੱਚਾ ਮਨ ਚਾਹੀਦਾ, ਸੱਚੀ ਸੋਚ ਚਾਹੀਦੀ ਹੈ, ਗੁਰੂ ਸਾਹਿਬ ਪ੍ਰਤੀ ਪੂਰੀ ਸ਼ਰਧਾ ਚਾਹੀਦੀ ਹੈ। ਬਾਬਾ ਜੀ ਕਹਿੰਦੇ ਬੇਸ਼ੱਕ ਇਹਨੇ ਪਹਿਲਾਂ ਪਾਣੀ ਪਾਇਆ, ਪਰ ਅੱਜ ਇਹ ਗੁਰੂ ਦਾ ਪਿਆਰਾ ਬਣਿਆ ਸੱਚੇ ਮਨ ਤੋਂ।
ਇਹਨੇ ਗੁਰੂ ਸਾਹਿਬ ਦੀ ਦਿਖਾਈ ਹੋਈ ਰਾਹ ਨੂੰ ਚੁਣਿਆ ਹੈ। ਕਹਿੰਦੇ ਫਿਰ ਇਹਨੂੰ ਤਾਂ ਗੁਰੂ ਸਾਹਿਬ ਨੇ ਖੁਦ ਮਾਫ ਕਰ ਦਿੱਤਾ, ਆਪਾਂ ਕੌਣ ਇਹਨੂੰ ਨਾ ਮਾਫ ਕਰਨ ਵਾਲੇ। ਤੇ ਬਾਬਾ ਜੀ ਨੇ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ, ਸਰੋਪਾ ਵੀ ਪਾਇਆ, ਉੱਥੇ ਜੈਕਾਰੇ ਵੀ ਬੋਲੇ ਗਏ। ਉਸ ਤੋਂ ਬਾਅਦ ਜਿਹੜਾ ਉਹ ਬੰਦਾ ਸੀ ਜੀ, ਪਹਿਲਾਂ ਉਹਦੇ ਕੋਲੇ ਇੱਕ ਘਰ ਸੀ, ਪਰਮਾਤਮਾ ਨੇ ਇੰਨੇ ਰੰਗ ਭਾਗ ਲਗਾ ਦਿੱਤੇ ਉਹਨਾਂ ਦੇ ਘਰ ਨੂੰ, ਉਹਨਾਂ ਦੇ ਘਰ ਦੇ ਵਿੱਚ ਮਹਿੰਗੀਆਂ ਮਹਿੰਗੀਆਂ ਗੱਡੀਆਂ ਆ ਗਈਆਂ, ਦੋ ਕੋਠੀਆਂ ਆ ਗਈਆਂ। ਜਿੱਥੇ ਉਹਨਾਂ ਦੀ ਸਿਰਫ ਇੱਕ ਛੋਟੀ ਜਿਹੀ ਡੈਰੀ ਸੀ ਪਿੰਡ ਦੇ ਵਿੱਚ, ਉਹਨਾਂ ਦੀਆਂ ਵੱਡੀਆਂ ਵੱਡੀਆਂ ਦੋ ਡੈਰੀਆਂ ਖੁੱਲ੍ਹ ਗਈਆਂ, ਦੁੱਧ ਦਾ ਕੰਮ ਉਹਨਾਂ ਦਾ ਜ਼ੋਰਾਂ ਤੋਂ ਜ਼ੋਰਾਂ ਤੇ ਚੱਲ ਪਿਆ। ਕਿਉਂ? ਕਿਉਂਕਿ ਲੋਕਾਂ ਨੂੰ, ਹੋਰਾਂ ਨੂੰ ਵੀ ਇਹ ਹੋ ਗਿਆ ਵੀ ਇਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਆਪਣੀ ਮਾਫੀ ਮੰਗੀ ਹੈ ਤੇ ਇਹ ਚੀਜ਼ ਮੰਨੀ ਹੈ ਵੀ ਮੈਂ ਅੱਜ ਤੋਂ ਬਾਅਦ ਚੀਜ਼ ਨਹੀਂ ਕਰੂੰਗਾ, ਤਾਂ ਫਿਰ ਇਹ ਅੱਜ ਤੋਂ ਬਾਅਦ ਸਾਨੂੰ ਸਾਫ਼ ਸੁਥਰਾ ਪਿਓਰ ਦੁੱਧ ਦਊਗਾ। ਤਾਂ ਦੇਖੋ ਤੁਸੀਂ, ਮਹਾਰਾਜ ਨੇ ਉਹਨਾਂ ਦੇ ਇੰਨੇ ਰੰਗ ਭਾਗ ਲਗਾ ਦਿੱਤੇ। ਉਹਨਾਂ ਨੇ ਇਹ ਗੱਲ ਆਪ ਬਾਬਾ ਜੀ ਨੂੰ ਬਾਅਦ ਚੋਂ ਦੱਸੀ ਜਦੋਂ ਬਾਬਾ ਜੀ ਦੁਬਾਰਾ ਆਏ ਵੀ ਬਾਬਾ ਜੀ ਦੇਖੋ, ਕਹਿੰਦੇ ਵੀ ਇੰਨੀ ਕਿਰਪਾ ਹੋਈ ਪਰਮਾਤਮਾ ਦੀ, ਕਿਸੇ ਚੀਜ਼ ਦੀ ਤੋਟ ਹੀ ਨਹੀਂ ਰਹੀ। ਕਾਰਨ ਕੀ ਸੀ ਕਿ ਉਹਨਾਂ ਨੇ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗ ਲਈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ, ਤੇ ਮਹਾਰਾਜ ਨੇ ਇੱਕ ਵਾਰ 'ਚ ਉਹਨਾਂ ਦੇ ਕਰਮ ਕੱਟ ਦਿੱਤੇ। ਸੋ ਅਗਰ ਅਸੀਂ ਵੀ ਕੋਈ ਦੁਨਿਆਵੀ ਤੌਰ ਤੇ ਆਪਾਂ ਨੂੰ ਪਤਾ ਆਪਾਂ ਕੋਈ ਗਲਤੀ ਕਰ ਰਹੇ ਹਾਂ, ਪਾਪ ਆਪਾਂ ਤੋਂ ਹੋਇਆ, ਤੇ ਆਪਾਂ ਸੰਗਤ ਦੇ ਵਿੱਚ ਆ ਕੇ ਅਗਰ ਉਸ ਚੀਜ਼ ਦੀ ਮਾਫੀ ਮੰਗਦੇ ਹਾਂ ਤਾਂ ਗੁਰੂ ਸਾਹਿਬ ਜ਼ਰੂਰ ਮਾਫ ਕਰਦੇ ਨੇ। ਇੱਦਾਂ ਦਾ ਇੱਕ ਕਮੈਂਟ ਜੀ ਆਪਣੇ ਨਾ ਇੱਕ ਵੀਡੀਓ ਦੇ ਉੱਤੇ ਆਇਆ, ਇੱਕ ਆਪਣੀ ਭੈਣ ਨੇ ਆਪਣੀ ਦੁਵਿਧਾ ਸ਼ੇਅਰ ਕੀਤੀ। ਉਹਨਾਂ ਨੇ ਜਦੋਂ ਕਮੈਂਟ ਲਿਖਿਆ ਨਾ, ਤਾਂ ਕਾਫੀ ਜਾਣਿਆਂ ਨੇ ਨੀਚੇ ਕਮੈਂਟ ਦਾ ਰਿਪਲਾਈ ਵੀ ਕੀਤਾ ਕਿ ਨਹੀਂ, ਤੁਹਾਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲੀ ਗੱਲ ਜੀ ਉਹਨਾਂ ਦਾ ਜ਼ਿਕਰ ਜਿਗਰਾ ਦੇਖੋ ਵੀ ਤੁਸੀਂ ਇੰਨੀ ਹਿੰਮਤ ਕੀਤੀ, ਉਹਨਾਂ ਨੇ ਕਮੈਂਟ ਲਿਖਿਆ ਵੀ ਮੈਥੋਂ ਗਲਤੀ ਹੋਈ ਹੈ, ਤਾਂ ਉਹਨਾਂ ਤੇ ਤਾਂ ਕਿਰਪਾ ਗੁਰੂ ਸਾਹਿਬ ਦੀ ਆਪ ਹੋਈ ਹੈ ਕਿ ਉਹ ਆਪਦੀ ਗਲਤੀ ਮੰਨ ਰਹੇ ਆ, ਕਿ ਗੁਰੂ ਸਾਹਿਬ ਦੀ ਮਿਹਰ ਤੋਂ ਬਿਨਾਂ ਤਾਂ ਇਹ ਚੀਜ਼ ਹੋ ਨਹੀਂ ਸਕਦੀ। ਸੋ ਜਦੋਂ ਕਦੇ ਵੀ ਆਪਣੇ ਸਾਹਮਣੇ ਕੋਈ ਆਪਦੀ ਗਲਤੀ ਰੱਖੇ ਨਾ, ਤਾਂ ਹਮੇਸ਼ਾ ਉਸ ਨੂੰ ਮਾਫ ਕਰਨਾ ਚਾਹੀਦਾ ਹੈ, ਉਸ ਨੂੰ ਕਹਿਣਾ ਚਾਹੀਦਾ ਵੀ ਬਹੁਤ ਵਧੀਆ, ਤੇਰੇ ਤੇ ਪਰਮਾਤਮਾ ਦੀ ਕਿਰਪਾ ਹੈ, ਬਸ ਤੂੰ ਅੱਜ ਤੋਂ ਬਾਅਦ ਅਗਲਾ ਰਸਤਾ ਜਿਹੜਾ ਆਪਣਾ ਉਹ ਸਹੀ ਕਰ ਲੈ। ਬਸ ਜੋ ਉਹਨੇ ਪਿੱਛੇ ਕੀਤਾ ਉਸ ਚੀਜ਼ ਤੇ ਫਿਰ ਆਪਾਂ ਕਮੈਂਟ ਨਾ ਕਰੀਏ ਜੇ ਅਗਲੇ ਨੇ ਮਾਫੀ ਮੰਗ ਲਈ ਹੈ। ਠੀਕ ਹੈ ਜੀ। ਮੈਥੋਂ ਵੀ ਕਈ ਵਾਰੀ ਅਗਰ ਕੋਈ ਗਲਤੀ ਹੋ ਜਾਂਦੀ ਹੈ ਤਾਂ ਅਗਰ ਪਾਠ ਕਰਦੇ ਕੋਈ ਗਲਤੀ ਹੋ ਜੇ ਨਾ, ਤਾਂ ਮੈਂ ਕੀ ਕਰਦੀ ਹਾਂ, ਮੈਂ ਮੰਮੀ ਨੂੰ, ਮੇਰੇ ਹਸਬੈਂਡ ਨੂੰ, ਬੇਟੇ ਨੂੰ, ਜਿਹੜਾ ਵੀ ਮੈਨੂੰ ਕੋਈ ਮਿਲਦਾ, ਮਤਲਬ ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ ਮੈਥੋਂ ਗਲਤੀ ਹੋਈ ਹੈ, ਮੈਥੋਂ ਗਲਤੀ ਹੋਈ ਹੈ। ਫਿਰ ਉਹ ਜਿਹੜੀ ਗਲਤੀ ਹੈ ਜੀ ਉਹਦਾ ਅਸਰ ਘੱਟ ਜਾਂਦਾ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣਾ ਵੀ ਇਹ ਸਭ ਨੂੰ ਆਪਣੀ ਗਲਤੀ ਆਪ ਦੱਸ ਰਿਹਾ ਤੇ ਇਹਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਫਿਰ ਸਾਨੂੰ ਉਸਦਾ ਪਾਪ ਦਾ ਇੰਨਾ ਦੰਡ ਨਹੀਂ ਭੋਗਣਾ ਪੈਂਦਾ। ਸੋ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।